ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਸਾਡੇ ਸਿੱਖਾਂ ਦੀ ਜੋ ਇਸ ਵੇਲੇ ਦਸ਼ਾ ਹੈ ਨਾ, ਕੋਈ ਇੰਨੀ ਵਧੀਆ ਨਹੀਂ ਹੈਗੀ। ਕਾਰਨ ਕੀ ਹੈ ਕਿ ਯਾਰ ਇੱਕ ਦੂਜੇ ਨਾਲੋਂ ਵੱਧ ਕੇ ਮੁੱਖ ਮੰਤਰੀ ਬਣਨ ਨੂੰ ਫਿਰਦਾ ਹਰ ਬੰਦਾ। ਹਰ ਬੰਦਾ ਕਹਿੰਦਾ ਮੈਂ ਮੁੱਖ ਮੰਤਰੀ ਬਣ ਜਾ। ਐਮ ਐਲ ਏ, ਐਮ ਪੀ ਤਾਂ ਦੂਰ ਦੀਆਂ ਗੱਲਾਂ, ਪਾਰਟੀਆਂ ਬਣਾ ਲਈਆਂ, ਧੜੇ ਬਣਾ ਲਏ, ਅਤੇ ਜਿਹੜੇ ਮਾਵਾਂ ਦੇ ਪੁੱਤਾਂ ਨੇ ਕੁਰਬਾਨੀਆਂ ਕੀਤੀਆਂ ਸਿੱਖ ਕੌਮ ਦੇ ਵਾਸਤੇ, ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਰਾਮ ਰਹੀਮ ਦੇ ਬਾਰੇ ਗੱਲ ਸੁਣੀ ਹੈ ਸਰਸੇ ਵਾਲੇ ਦੇ, ਕਿ ਉਹਨੂੰ ਬਰੀ ਕਰਤਾ ਸਰਕਾਰ ਨੇ, ਸੁਪਰੀਮ ਕੋਰਟ ਵੀ ਪੈ ਗਿਆ ਉੱਤੋਂ ਦੀ। ਦੇਖੋ ਇੱਕ ਕਿੱਡੀ ਵੱਡੀ ਸੋਚਣ ਵਾਲੀ ਗੱਲ ਹੈ। ਅਤੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਦੀ ਰਿਹਾਈ ਹੈ ਨਹੀਂ। ਕਾਰਨ ਪਤਾ ਕਿੱਥੇ ਇਹ ਕਿਉਂ ਹੋਇਆ? ਜਿਹੜੇ ਸਾਡੇ ਨੁਮਾਇੰਦੇ ਆ ਸਿੱਖ ਪੰਥ ਦੇ, ਉਹ ਤਾਂ ਜਾ ਕੇ ਸਰਸੇ ਵਾਲਿਆਂ ਦੇ ਪੈਰਾਂ ਦੇ ਵਿੱਚ ਬਹਿੰਦੇ ਰਹੇ ਆ, ਅਤੇ ਪਾਵਰ ਕਿਵੇਂ ਹੋ ਜੂਗੀ? ਸਾਨੂੰ ਗੁਰੂ ਸਾਹਿਬ ਜੀ ਨੇ ਇੰਨੀ ਪਾਵਰ ਦਿੱਤੀ ਸੀ, ਬਹੁਤ ਜ਼ਿਆਦਾ ਹੈ ਵੀ, ਹੁਣ ਵੀ ਹੈ। ਉਸ ਵਾਹਿਗੁਰੂ ਤੋਂ, ਅਕਾਲ ਪੁਰਖ ਤੋਂ ਭੈ ਰੱਖਣ ਦੀ ਲੋੜ ਹੈ। ਪਰ ਇਹ ਤਾਂ ਲੁਟੇਰੇ ਲੋਕ ਯਾਰ, ਜਿਨ੍ਹਾਂ ਨੇ ਸਿੱਖ ਕੌਮ ਨੂੰ ਬਦਨਾਮ ਹੀ ਕਰਤਾ, ਜਮਾਂ ਹੀ ਬਦਨਾਮ ਕਰਤਾ। ਬਹੁਤ ਸ਼ਰਮ ਵਾਲੀ ਗੱਲ ਹੈ। ਅਜੇ ਵੀ ਇਕੱਤਰ ਹੋ ਜੋ ਜੇ ਹੋ ਸਕਦੇ ਆ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਬਾਈ ਜੀ ਵੋਟ ਬੈਂਕ ਦੇ ਕਾਰਨ ਆਪਦੀ ਪਾਵਰ ਦਾ ਇਸਤੇਮਾਲ ਕੀਤਾ ਸਰਸੇ ਵਾਲੇ ਨੇ, ਅਤੇ ਵੋਟਾਂ, ਪੰਜਾਬ ਦੀਆਂ ਵੋਟਾਂ, ਸਿੱਖ ਕੌਮ ਦੀਆਂ ਵੋਟਾਂ, ਸਿੱਖਾਂ ਦੇ ਨਾਲ ਹੋਰ ਬਹੁਤ ਪ੍ਰੇਮ ਪਿਆਰ ਰੱਖਣ ਵਾਲੇ, ਚਾਹੇ ਉਹ ਹਿੰਦੂ ਭਾਈਚਾਰਾ ਚਾਹੇ ਮੁਸਲਮ ਭਾਈਚਾਰਾ, ਬਹੁਤ ਸਪੋਰਟ ਹੁੰਦੀ ਹੈ, ਪ੍ਰੇਮ ਪਿਆਰ ਵੀ ਕਰਦੇ ਹੈ ਅਤੇ ਇਮਾਨਦਾਰ ਵੀ, ਸੱਚਾਈ ਵੀ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਸੀ। ਪਰ ਜਿਹੜੇ ਮੂਹਰਲੇ ਦੱਲੇ ਹੋ ਗਏ ਨਾ ਲੀਡਰ, ਉਹ ਦੱਲੇ ਆ, ਦੱਲੇ ਬੰਦੇ ਆ, ਸਮਝ ਲਓ ਤੁਸੀਂ। ਮੈਂ ਮਾਫੀ ਚਾਹੁੰਦਾ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਸੀ, ਪਰ ਯਾਰ ਬਹੁਤ ਅਫਸੋਸ ਹੈ। ਕਾਹਦੇ ਪਿੱਛੇ? ਵੋਟਾਂ ਦੇ ਪਿੱਛੇ।
ਵੋਟਾਂ ਦੇ ਪਿੱਛੇ ਜਾ ਕੇ ਪੈਰਾਂ 'ਚ ਡਿੱਗ ਪਏ, ਕਿਧਰੇ ਮਾਫੀਆਂ ਦੇਤੀਆਂ। ਅੱਜ ਵੀ ਅਜੇ ਗੋਲਕ ਤੇ ਕਬਜ਼ਾ ਤੇ ਪੰਜਾਬ ਦੇ ਵੱਲ ਕੋਈ ਧਿਆਨ ਹੀ ਹੈ ਨਹੀਂਗਾ, ਨਾ ਸਿੱਖ ਕੌਮ ਵੱਲ, ਭਾਵ ਕਿ ਇਹਦੇ ਪ੍ਰਚਾਰ ਪ੍ਰਸਾਰ ਵੱਲ ਧਿਆਨ, ਸਿੱਖੀ ਵੱਲ ਕੋਈ ਧਿਆਨ ਨਹੀਂ, ਮਤਲਬ ਹੀ ਕੋਈ ਨਹੀਂ ਯਾਰ। ਇੱਕ ਮੈਂ ਹੋਰ ਗੱਲ ਦੱਸਦਾ, ਪੰਜਾਬ ਦੇ ਵਿੱਚ ਇਹ ਨਾ ਸੋਚੋ ਕਿ ਤਕਰੀਬਨ ਜ਼ਿਆਦਾ ਨਹੀਂ, ਪੰਦਰਾਂ ਵੀਹ ਪਰਸੈਂਟ ਲੋਕ ਪੰਜਾਬ ਦੇ ਵਿੱਚ ਉਹਦੇ ਨਾਲ ਜੁੜੇ ਹੋਏ ਆ। ਸੋ ਇਹਨਾਂ ਚੀਜ਼ਾਂ ਦਾ ਮਤਲਬ ਸਾਨੂੰ ਇਹ ਨਹੀਂ ਵੀ ਉਹ ਕਿਉਂ ਬਾਹਰ ਆ ਗਿਆ, ਅਫਸੋਸ ਨਹੀਂ ਗਾ। ਮੇਰੇ ਕਹਿਣ ਦਾ ਭਾਵ ਤਾਂ ਅਸੀਂ ਕਿੱਥੇ ਖੜ੍ਹੇ ਹਾਂ, ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਰਹਿ ਗਏ ਯਾਰ, ਇਸ ਗੱਲ ਦਾ ਅਫਸੋਸ ਹੈ। ਅਤੇ ਸਾਡੇ ਜਿਹੜੇ ਆਕਾ ਅੱਡੋ ਅੱਡੀ ਪਾਰਟੀਆਂ ਬਣਾ ਕੇ ਬਹਿ ਗਏ, ਇੱਕ ਦੂਜੇ 'ਤੇ ਦੂਸ਼ਣਾਂ ਲਾਈ ਜਾਂਦੇ ਆ ਅਤੇ ਵਿੱਚੋਂ ਕੱਖ ਵੀ ਨਹੀਂ ਨਿਕਲ ਰਿਹਾ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਆ। ਬਹੁਤ ਸ਼ਰਮ ਦੀ ਗੱਲ ਹੈ। ਸੰਭਲੋ ਪੰਜਾਬ ਵਾਸੀਓ, ਸੰਭਲੋ, ਅਜੇ ਵੀ ਸਿਆਣੇ ਬਣ ਜਾਓ, ਨਹੀਂ ਤਾਂ ਤੁਸੀਂ ਕੀ ਕਹਿੰਦੇ ਹੋ, ਇੱਕ ਦਿਨ ਇੱਦੂ ਵੀ ਅਜੇ ਪੰਜਾਬ ਦਾ ਮਾੜਾ ਹਸ਼ਰ ਹੋਣਾ। ਮੈਂ ਉਸ ਵਾਹਿਗੁਰੂ ਤੋਂ ਕਹਿੰਦਾ, ਹੇ ਸੱਚੇ ਪਾਤਸ਼ਾਹ, ਆਪ ਬਖਸ਼ ਲਓ, ਅਸੀਂ ਸਾਰੇ ਭੁੱਲਣ ਹਾਰੇ ਹਾਂ, ਆਪ ਕਿਰਪਾ ਕਰੋ, ਪੰਜਾਬ ਨੂੰ ਬਚਾਓ, ਸਿੱਖ ਧਰਮ ਨੂੰ ਆਪ ਹੀ ਜਿਹਨੇ ਬਲ ਦਿੱਤਾ ਅਤੇ ਆਪ ਹੀ ਤਾਕਤ ਦੇਣ ਵਾਲੇ ਹੋ, ਕਿਰਪਾ ਕਰੋ। ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।